ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਸਿਆਸੀ ਅਖਾੜੇ ਇਸ ਵੇਲੇ ਭਖ ਚੁੱਕੇ ਨੇ। ਇਸ ਵੇਲੇ ਅਸੀਂ ਜਲੰਧਰ ਦੇ ਪਿੰਡ ਲੱਲੀਆਂ ਖੁਰਦ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਚੋਣ ਮੈਦਾਨ ਦੇ ਵਿੱਚ ਨੌਜਵਾਨ ਉਤਰ ਚੁੱਕੇ ਨੇ। ਕਹਿੰਦੇ ਨੇ ਕਿ ਪਿੰਡ ਦੇ ਵਿਕਾਸ ਨੂੰ ਲੈ ਕੇ ਇਸ ਵਾਰ ਇਹਨਾਂ ਦੇ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ। ਨੌਜਵਾਨ ਸਾਡੇ ਨਾਲ ਮੌਜੂਦ ਹੈਗੇ ਨੇ। ਕੀ ਕਾਰਨ ਬਣੇ ਕਿ ਨੌਜਵਾਨ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਔਰ ਕਿਹੜੇ ਕੰਮ ਪਿੰਡ ਦੇ ਵਿੱਚ ਕਰਵਾਉਣਾ ਚਾਹੁੰਦੇ ਨੇ, ਤਾਂ ਸਾਰੀ ਗੱਲਬਾਤ ਕਰਦੇ ਹਾਂ। ਮੇਰੇ ਨਾਲ ਅਮਰਦੀਪ ਸਿੰਘ ਮੌਜੂਦ ਹੈਗੇ ਨੇ, ਜਿਹੜੇ ਇਸ ਵਾਰ ਅ, ਸਰਪੰਚੀ ਦੇ ਲਈ ਉਮੀਦਵਾਰ ਅ, ਖੜੇ ਹੋਏ ਨੇ। ਤਾਂ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਅ, ਕੀ ਲੱਗਾ ਇਸ ਵਾਰ ਕਿ ਖੁਦ ਨੂੰ ਮੈਦਾਨ ਦੇ ਵਿੱਚ ਆਉਣਾ ਚਾਹੀਦਾ?
ਭਾਜੀ, ਪਹਿਲੋਂ ਤਾਂ ਮੈਂ ਸਾਰਿਆਂ ਨੂੰ ਚਾਹੁੰਦਾ ਕਿ ਮਤਲਬ ਕਿ ਪਿੰਡ ਦੇ ਨੌਜਵਾਨਾਂ ਨੂੰ ਇਹ ਚਾਹੀਦਾ ਕਿ ਵੱਧ ਚੜ੍ਹ ਕੇ ਇਸ ਵਾਰ ਸਰਪੰਚੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਹੈ ਨਾ।
ਹੂੰ ਹਾਂ ਹੂੰ
ਅਤੇ ਦੂਜਾ ਮਤਲਬ ਕਿ ਇੱਕ ਨਵੀਂ ਸੋਚ, ਮਤਲਬ ਕਿ ਜੋ ਕਹਿ ਰਹੇ ਕਿ ਐਨ ਆਰ ਆਈ ਮਤਲਬ ਕਿ ਬਾਹਰ ਨੂੰ ਜਾ ਰਹੇ ਆ, ਸਾਰੇ ਬਾਹਰ ਨੂੰ ਜਾ ਰਹੇ ਆ, ਨੌਜਵਾਨਾਂ ਨੂੰ ਚਾਹੀਦਾ ਕਿ ਇੱਥੇ ਰਹਿ ਕੇ ਆਪਣੇ ਪਿੰਡ ਦੀਆਂ ਮੋਹਤਬਾਰੀਆਂ ਸੰਭਾਲਣ, ਇੱਕ ਤਜਰਬੇ ਸਿੱਖਣ ਕਿ ਕੀ ਪਿੰਡਾਂ 'ਚ ਮਾਹੌਲ ਆ, ਕੀ ਮਤਲਬ ਇੱਕ ਨਵੀਂ ਸੋਚ ਲੈ ਕੇ ਚੱਲਣ।
ਹਾਂ ਹਾਂ ਹੂੰ ਹਾਂ ਮਾਹੌਲ ਕੀ ਹੈ ਜੀ ਪਿੰਡ ਦੇ ਵਿੱਚ, ਕਿੰਨਾ ਕੁ ਵਿਕਾਸ ਹੋਇਆ ਹੁਣ ਤੱਕ?
ਹਾਂਜੀ। ਵਿਕਾਸ ਤਾਂ ਚਲੋ ਜਿੱਦਾਂ ਹੈਗਾ, ਮਤਲਬ ਕਿ ਗਲੀਆਂ ਨਾਲੀਆਂ ਤੱਕ ਹੀ ਰੱਖਿਆ ਹੋਇਆ, ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖਿਆ ਹੀ ਹੋਣਾ, ਜਿੱਦਾਂ ਕਿ ਪਿੰਡ ਦੀ ਪਲੇਗਰਾਊਂਡ ਦੇਖੀ ਆ ਕਿ ਦਸ ਸਾਲਾਂ ਤੱਕ ਪਿੰਡ ਦੀ ਇੱਕ ਪਲੇਗਰਾਊਂਡ ਨਹੀਂ ਸਾਡੇ ਬਣੀ।
ਹਾਂ ਹਾਂ ਹਾਂ
ਕਿ ਸਾਡੇ ਇੰਟਰਨੈਸ਼ਨਲ ਪਲੇਅਰ ਜਿੱਦਾਂ ਬਿੱਲੀ ਹੈਗਾ, ਚਿੱਟੀ ਤੋਂ ਜੱਗਾ ਚਿੱਟੀ, ਮਤਲਬ ਕਾਫੀ ਲਾਗੇ ਦੋ ਪਿੰਡਾਂ ਦੇ ਵਿੱਚ ਹੈਗੇ।
ਹਾਂ ਹਾਂ
ਦੋ ਪਿੰਡਾਂ ਦੇ ਵਿੱਚ ਵੀ ਕਦੀ ਕਿਸੇ ਨੇ ਇਹ ਨਹੀਂ ਸੋਚਿਆ ਸਰਪੰਚ ਨੇ ਕਿ ਇੱਕ ਪਲੇਗਰਾਊਂਡ ਆਪਾਂ ਰੱਖੀਏ ਵਧੀਆ ਤਰੀਕੇ ਦੀ, ਮਤਲਬ ਕਿ ਜਿਹੜੀ ਮਤਲਬ ਇੱਥੇ ਆਉਣ ਪਿੰਡ ਦੇ ਹੋਰ ਵੀ ਨੌਜਵਾਨ ਖੇਡਣ।
ਹਾਂ ਹੂੰ
ਅਤੇ ਦੂਜਾ ਸਾਡਾ ਮੇਨ ਸੀਗਾ ਸ ਮਕਸਦ ਜਿੰਮ।
ਹਾਂ ਹਾਂ
ਦਸਾਂ ਸਾਲਾਂ ਦੇ ਵਿੱਚ ਸਾਡੇ ਪਿੰਡ ਨੂੰ ਕੋਈ ਜਿੰਮ ਦੀ ਦੇਣ ਹੈ ਨਹੀਂ ਕਿ ਜੇ ਜਿੰਮ ਬਣਿਆ ਵੀ ਆ, ਸਿਰਫ ਇੱਕ ਨਾਂ ਦਾ ਜਿੰਮ ਆ, ਹੋਰ ਉੱਥੇ ਕੁਛ ਵੀ ਨਹੀਂ ਹੈ।
ਹਾਂ ਹੂੰ ਕਾਰਨ ਕੀ ਹੋਇਆ ਕਿ ਗ੍ਰਾਂਟਾਂ ਨਹੀਂ ਆਈਆਂ ਕਿ ਜਾਂ ਫਿਰ ਪਿੰਡੋਂ ਨਹੀਂ ਹੋਇਆ ਵਿਕਾਸ?
ਗ੍ਰਾਂਟਾਂ ਤਾਂ ਵਾਧੂ ਜੀ, ਗ੍ਰਾਂਟਾਂ ਦੀ ਕੋਈ ਕਮੀ ਨਹੀਂ ਗੀ। ਗ੍ਰਾਂਟਾਂ ਵੱਲੋਂ ਜੇ ਕਹੀਏ ਸਰਕਾਰ ਵੱਲੋਂ ਕੋਈ ਪੈਸੇ ਦੀ ਕਮੀ ਰਹੀ, ਬਾਕੀ ਇੱਕ ਸੋਚ ਰਹੀ ਕਿ ਬਸ ਆਪਣੇ ਤੱਕ ਹੀ ਸੀਮਿਤ ਰੱਖਣਾ, ਜੋ ਅਸੀਂ ਆ ਸਾਡਾ ਹੀ ਮਤਲਬ ਕਿ ਮੂਹਰੇ ਹੋ ਕੇ ਚੱਲੇ, ਜੇ ਹਰੇਕ ਜਗ੍ਹਾ ਕੋਈ ਹੋਰ ਨਾ ਹੋਵੇ, ਮਤਲਬ ਮਾੜਾ ਮੋਟਾ ਇੱਕ ਨਾਂ ਦਾ ਖੜ੍ਹਾ ਕਰ ਦਿੱਤਾ ਢਾਂਚਾ ਬਣਾ ਕੇ, ਬਸ ਉੱਥੇ ਦੀ ਉੱਥੇ ਸੀਮਿਤ ਰਹਿਣ ਦਿੱਤਾ।
ਹਾਂ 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 ਇਹ ਫਿਰ ਇੱਛਾ ਐਤਕੀ ਤੁਹਾਡੀ ਸੀਗੀ ਕਿ ਸਰਪੰਚੀ ਲੜਨੀ ਕਿ ਜਾਂ ਫਿਰ ਪਿੰਡ ਵਾਲਿਆਂ ਦੀ ਇੱਛਾ ਸੀਗੀ ਕਿ ਨੌਜਵਾਨ ਹੋਣਾ ਚਾਹੀਦਾ ਸਰਪੰਚ?
ਨਹੀਂ, ਇਹ ਇੱਛਾ ਮਤਲਬ ਕਿ ਸਾਰਿਆਂ ਦਾ ਇਕੱਠ ਲੈ ਕੇ, ਮਤਲਬ ਕਿ ਸਾਰਿਆਂ ਦਾ ਭਾਈਚਾਰਾ ਲੈ ਕੇ ਕਿ ਹਾਂ ਵੀ ਨੌਜਵਾਨਾਂ ਤੋਂ ਵੀ ਪੁੱਛਿਆ ਗਿਆ, ਉਹਨਾਂ ਨੇ ਦੇਖਿਆ ਕਿ ਤੁਸੀਂ ਮਤਲਬ ਆਉਂਦੇ ਜਾਂਦੇ ਹੈਗੇ, ਜਿੱਦਾਂ ਤੁਸੀਂ ਦੇਖਿਆ ਹੋਣਾ ਦੋ ਹਜ਼ਾਰ ਅਠਾਰਾਂ ਤੋਂ ਅਸੀਂ ਪਰਾਲੀ ਰਿਲੇਟਡ ਵੀ ਕੰਮ ਕਰ ਰਹੇ ਆ।
ਹਾਂ ਹੂੰ ਹਾਂ ਹਾਂ ਹੂੰ
ਜਲੰਧਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਆ ਰਹੇ ਹਾਂ। ਸਾਡਾ ਪਿੰਡ ਵੀ ਕਾਫੀ ਮਤਲਬ ਕਿ ਨੋ ਪੋਲਿਊਸ਼ਨ ਦੇ ਅੰਡਰ ਆਉਂਦਾ, ਕਿ ਮਤਲਬ ਕੋਈ ਵੀ ਸਾਡੇ ਇੱਥੇ ਖੇਤ ਨੂੰ ਅੱਗ ਨਹੀਂ ਲਗਾਉਂਦਾ ਹੈਗਾ।
ਅੱਛਾ।
ਅਤੇ ਉਹਨਾਂ ਨੂੰ ਪਿੰਡ ਦੇ ਨੌਜਵਾਨਾਂ ਨੂੰ ਵੀ ਲੱਗਾ ਕਿ ਮਤਲਬ ਕਿ ਤੁਸੀਂ ਅੱਗੇ ਆਉਂਦੇ ਜਾਂਦੇ ਹੋ, ਮਤਲਬ ਕਿ ਹਰੇਕ ਜਗ੍ਹਾ ਤਾਲੁਕਾ ਰੱਖਦੇ ਹੋ, ਹਰੇਕ ਚੀਜ਼ ਦਾ ਤੁਹਾਨੂੰ ਪਤਾ ਕਿ ਤੁਸੀਂ ਅੱਗੇ ਹੋ ਕੇ ਮਤਲਬ ਕਿ ਆਪਾਂ ਇੱਕ ਪਿੰਡ ਦੇ ਵਾਸਤੇ ਇੱਕ ਨਵੀਂ ਚੀਜ਼ ਲੈ ਕੇ ਅੱਗੇ ਨੂੰ ਜਾਈਏ।
ਹਾਂ ਕਿੰਨੇ ਉਮੀਦਵਾਰ ਨੇ ਬਾਈ ਫਿਰ ਇਸ ਵਾਰ ਪਿੰਡ ਦੇ ਵਿੱਚ?
ਇਸ ਵਾਰ ਤਾਂ ਹਾਲੇ ਜਿਹਨੇ ਦਸ ਸਾਲਾਂ ਤੋਂ ਕੀਤੀ ਨੇ, ਇੱਕ ਤਾਂ ਹੀ ਉਮੀਦਵਾਰ ਉਹ ਨੇ, ਅਤੇ ਇੱਕ ਅੱਜ ਪਤਾ ਲੱਗਾ ਕਿ ਐਸਸੀ ਭਾਈਚਾਰੇ 'ਚੋਂ ਵੀ ਇੱਕ ਉਮੀਦਵਾਰ ਆਪਣੇ ਨਾਲ ਖੜ੍ਹ ਰਿਹਾ ਨਾ, ਮਤਲਬ ਕਿ ਐਨ ਟੀ, ਮਤਲਬ ਤਿੰਨ ਟੋਟਲ ਉਮੀਦਵਾਰ ਚੋਣ ਲੜ ਰਹੇ ਨੇ।
ਹਾਂ ਕਹਿੰਦੇ ਨੇ ਕਿ ਜਿਹੜੇ ਪਿੰਡ ਦੇ ਵਿੱਚ ਜਿੰਨੇ ਉਮੀਦਵਾਰ ਓਨਾ ਵੱਧ ਪੈਸਾ। ਕੀ ਮਾਹੌਲ ਹੈ ਤੁਹਾਡੇ?
ਹਾਂਜੀ, ਸਾਡੇ ਦੇਖੋ, ਚਲੋ ਜ਼ੋਰ ਤਾਂ ਹਰ ਕੋਈ ਲਾਉਂਦਾ, ਦੇਖੋ ਜਿਨ੍ਹਾਂ ਨੇ ਪਹਿਲੋਂ ਕੀਤੀਆਂ, ਆਪਾਂ ਤਾਂ ਸਿਰਫ ਨਿਊਟਰਲ ਹੋ ਕੇ ਚੱਲੇ ਆ।
ਹਾਂ
ਸਾਡਾ ਇੱਕ ਮੇਨ ਮਕਸਦ ਆ ਕਿ ਨਾ ਕੋਈ ਕਿਸੇ ਨੂੰ ਆਪਾਂ ਦਾਰੂ ਲਈ ਪ੍ਰਮੋਟ ਕਰਨਾ ਕਿ ਅਸੀਂ ਦਾਰੂ ਵੰਡਣੀ ਹੈ ਜਾਂ ਘਰੇ ਘਰੇ ਬਣਾਉਣੀ ਆ।
ਹਾਂ ਹਾਂ
ਇੱਕ ਆਪਾਂ ਇੱਕ ਨਵਾਂ ਮੈਨੀਫੈਸਟੋ, ਤੁਸੀਂ ਦੇਖਿਆ ਹੋਣਾ ਐਮ ਐਲ ਏ ਦੀਆਂ ਚੋਣਾਂ 'ਚ, ਐਮ ਪੀ ਦੀਆਂ ਚੋਣਾਂ 'ਚ ਮੈਨੀਫੈਸਟੋ ਜਾਰੀ ਹੁੰਦੇ ਆ।
ਹਾਂ ਹਾਂ ਹਾਂ
ਐਤਕੀ ਅਸੀਂ ਸਰਪੰਚੀ ਦੀ ਚੋਣਾਂ ਦੇ ਵਿੱਚ ਮੈਨੀਫੈਸਟੋ ਜਾਰੀ ਕਰ ਰਹੇ ਹਾਂ ਕਿ ਜਿਹ 'ਚ ਪੂਰੇ ਕੰਮ ਲਿਖੇ ਹੋਣਗੇ ਕਿ ਇਹ ਪਹਿਲ ਦੇ ਆਧਾਰ 'ਤੇ ਇਹ ਕੰਮ ਹੋਣਗੇ। ਇੱਕ ਪਲੇਗਰਾਊਂਡ, ਦੂਜਾ ਜਿੰਮ ਅਤੇ ਤੀਜਾ ਮਤਲਬ ਕਿ ਜਿੱਥੇ ਆਪਣਾ ਸ਼ਮਸ਼ਾਨ ਘਾਟ ਆ ਉਹਨੂੰ ਇੱਕ ਕਰਕੇ ਮਤਲਬ ਕਿ ਸਾਂਝ ਬਣਾਈਏ ਪਿੰਡ ਦੀ।
ਹਾਂ ਹਾਂ ਅੱਛਾ।
ਅਤੇ ਇੱਕ ਚੀਜ਼ ਮੈਨੂੰ ਜਦੋਂ ਅਸੀਂ ਖੜ੍ਹੇ ਹੋਏ ਮਤਲਬ ਕਿ ਸਾਰਿਆਂ ਨੂੰ ਲੈ ਕੇ, ਮੈਨੂੰ ਕਹਿੰਦੇ ਤੂੰ ਪੰਚ ਨਹੀਂ ਖੜ੍ਹੇ ਕੀਤੇ, ਪੰਚਾਂ ਤੋਂ ਬਿਨਾਂ ਸਰਪੰਚ ਕਾਹਦਾ, ਹੈ ਨਾ।
ਅੱਛਾ।
ਮੈਂ ਕਿਹਾ ਦੇਖੋ ਸਾਰਾ ਪਿੰਡ ਆਪਣਾ, ਜਿਸ ਨੂੰ ਚਾਅ ਹੈਗਾ ਸਰਪੰਚੀ ਦਾ ਉਹ ਹਰ ਕੋਈ ਮੈਂਬਰ ਜਾ ਕੇ ਪੰਚ ਭਰਿਆ, ਆਪਣੀ ਜਿੱਤ 'ਤੇ ਜ਼ੋਰ ਲਾਵੇ।
ਹਾਂ ਹਾਂ
ਆਪਣਾ ਮੇਨ ਮਕਸਦ ਹੈਗਾ ਸਰਪੰਚੀ ਵਾਸਤੇ ਤੇ ਸਰਪੰਚ ਦੀ ਚੋਣ ਵਾਸਤੇ।
ਹਾਂ ਹਾਂ ਠੀਕ ਹੈ।
ਹਾਂਜੀ
ਅੱਛਾ ਬਾਈ, ਜਿਵੇਂ ਫਿਰ ਤੁਸੀਂ ਨੌਜਵਾਨ ਇੱਕ ਖੜਾ ਕਰ ਲਿਆ, ਕੀ ਵਿਜ਼ਨ ਕੀ ਹੈਗਾ, ਕੀ ਕੀ ਕੁਝ ਕਰਨਾ ਚਾਹੁੰਦੇ ਹੋ ਪਿੰਡ ਲਈ?
ਇਹੀ ਭਾਅ ਜੀ, ਜਿਹੜਾ ਕਿ ਆਹ ਵਿੱਚ ਸਾਡੇ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਕਿ ਲਾ ਲਓ ਇੱਕ ਡਿਸਪੈਂਸਰੀ, ਇੱਕ ਪਸ਼ੂਆਂ ਦੀ ਵੀ ਕੋਈ ਸਹੂਲਤਾਂ ਹੈ ਨਹੀਂ ਗੀਆਂ।
ਹੂੰ ਹਾਂ
ਹਰੇਕ ਜ਼ਿਮੀਂਦਾਰ ਨੂੰ ਵੀ, ਹਰੇਕ ਮੰਨ ਲਓ ਐਸ ਸੀ ਭਾਈਚਾਰੇ ਨੂੰ ਵੀ, ਹਰੇਕ ਨੂੰ ਵੀ ਹੋਸਪਿਟਲ, ਮਤਲਬ ਕਿ ਕੁਛ ਨਾ ਕੁਛ ਪਿੰਡ ਦੇ ਵਿੱਚ ਇਹ ਹਾਲੇ ਤੱਕ ਇਹ ਚੀਜ਼ਾਂ ਤਾਂ ਹੈ ਹੀ ਨਹੀਂ।
ਹਾਂ ਹੂੰ ਹੂੰ
ਬਸ ਇੱਥੇ ਤੱਕ ਸੋਚ ਰੁਕੀ ਹੋਈ ਆ, ਨਾਲੀਆਂ ਅਤੇ ਗਲੀਆਂ ਬਸ।
ਹਾਂ ਹੂੰ ਹੂੰ
ਇਹਦਾ ਕਰਕੇ ਜ਼ਿਆਦਾਤਰ ਇਹੀ ਆ ਵੀ ਆਪਣੇ ਭਰਾ ਆਉਣ ਵੀ ਇੱਦਾਂ ਦੀਆਂ ਸੋਚਾਂ ਹੋਰ ਜਿਹੜੇ ਮਤਲਬ ਕਿ ਕਾਫੀ ਨਿਕਲਦੇ ਫਾਰਮ ਵਗੈਰਾ, ਕੁਛ ਨੌਕਰੀ ਪੇਸ਼ੇ ਲਈ, ਕੁਝ ਆਪਣੇ ਸਰਪੰਚ ਸਾਹਿਬ ਵੱਲੋਂ ਵੀ, ਜਾਣੀ ਕਿ ਫਿਰ ਇਹ ਚੀਜ਼ਾਂ ਆਪਣੇ ਮਤਲਬ ਪਿੰਡ ਵਾਲਿਆਂ ਨੂੰ ਦੱਸਣੀਆਂ ਚਾਹੀਦੀਆਂ ਵੀ ਆਪਣੇ ਆਹ ਚੀਜ਼ਾਂ ਹੋ ਰਹੀਆਂ, ਵੀ ਆਪਾਂ ਇਹ ਮੁੰਡੇ ਆਪਣੇ ਪਿੰਡੋਂ ਕਰਾਈਏ ਭਰਤੀ ਜਾਂ ਕਿੱਦਾਂ ਹੈ ਨਾ।
ਹੂੰ ਹੂੰ ਹਾਂ ਹੂੰ ਹਾਂ
ਇਹ ਚੀਜ਼ਾਂ ਦਾ ਹਾਲੇ ਤੱਕ ਮਤਲਬ ਕੋਈ ਹੋਇਆ ਨਹੀਂ। ਆਹ ਇੱਥੇ ਤੱਕ ਹੀ ਪਿੰਡ ਦੀ ਸੋਚ ਰੁਕੀ ਹੋਈ ਆ ਵੀ ਨਾਲੀਆਂ ਬਣ ਜਾਣ ਅਤੇ ਗਲੀਆਂ ਬਣ ਜਾਣ।
ਹੂੰ ਅੱਛਾ ਬਈ, ਐਨ ਆਰ ਆਈ ਵੀ ਮੈਨੂੰ ਲੱਗਦਾ ਕਾਫੀ ਹੋਣਗੇ ਪਿੰਡ 'ਚ।
ਇਹ।
ਭਾਜੀ, ਐਨ ਆਰ ਆਈ ਦੀ ਸਾਡੀ ਜਦੋਂ ਪਹਿਲੇ ਸਾਲ ਮਤਲਬ ਕਿ ਜਿਹੜੀ ਜਿਹੜੇ ਸਰਪੰਚ ਸਾਹਿਬ ਪਹਿਲੋਂ ਟਰਮ ਕਰ ਚੁੱਕੇ ਨੇ, ਉਹਨਾਂ ਨੇ ਜਦੋਂ ਸਾਡੇ ਪਿੰਡ ਦੇ ਗੱਭੇ ਇੱਕ ਛੱਪੜ ਹੁੰਦਾ ਸੀ, ਕਾਫੀ ਉਹਦੀ ਚਰਚਾ ਵੀ ਚੱਲੀ, ਖੂਨੀ ਛੱਪੜ ਆਏ, ਖੂਨੀ ਛੱਪੜ, ਚਲੋ ਉਹ ਕੱਢਿਆ ਸੀ, ਉਹਨਾਂ ਦੀ ਮਤਲਬ ਸਪੋਰਟ ਕੀਤੀ, ਐਨ ਆਰ ਆਈਆਂ ਨੇ ਵਾਹਵਾ ਵੱਧ ਚੜ੍ਹ ਕੇ ਹਿੱਸਾ ਪਾਇਆ।
ਹੂੰ ਹਾਂ ਹੂੰ ਹਾਂ ਅੱਛਾ।
ਅਤੇ ਜਦੋਂ ਸਰਕਾਰ ਵੱਲੋਂ ਵੀ ਕਾਫੀ ਪੈਸੇ ਆਏ, ਕਿਸੇ ਨੂੰ ਲੱਗਾ ਕਿ ਐਨ ਆਰ ਆਈਆਂ ਨੂੰ ਸਾਡੇ ਪੈਸੇ ਦਾ ਕਿਤੇ ਨਾ ਕਿਤੇ ਮਿਸਯੂਜ਼ ਹੋ ਰਿਹਾ, ਹੈ ਨਾ ਜੀ।
ਹਾਂ ਹੂੰ
ਜਿੱਥੇ ਸਾਡੇ ਖੂਨੀ ਛੱਪੜ ਕੱਢਿਆ ਹੋਇਆ, ਮਤਲਬ ਉੱਥੇ ਅੱਜ ਤੁਸੀਂ ਦੇਖ ਰਹੇ ਹੋ ਆ, ਜਦੋਂ ਬਰਸਾਤੀ ਮੀਂਹ ਪੈਂਦਾ ਅੱਜ ਵੀ ਉੱਥੇ ਪੂਰਾ ਤਲਾਅ ਬਣ ਜਾਂਦਾ।
ਹਾਂ ਹਾਂ
ਕੋਈ ਉਸ ਤਰੀਕੇ ਦੇ ਨਾਲ ਨਹੀਂ ਕੱਢਿਆ ਗਿਆ, ਮਤਲਬ ਕਿ ਕੋਈ ਪਾਈਪਲਾਈਨ ਜੋ ਸੀਵਰੇਜ ਪਾਏ ਗਏ ਉਸ ਤਰੀਕੇ ਨਾਲ ਨਹੀਂ ਪਾਏ ਗਏ, ਮਤਲਬ ਕਿ ਇੱਕ ਵੇਸਟ ਆਫ ਮਨੀ ਕਰ ਦਿੱਤੀ ਗਈ ਆ।
ਹਾਂ ਹਾਂ
ਅਤੇ ਉਹਨਾਂ ਨੇ ਸਪੋਰਟ ਕਰਨੀ ਬੰਦ ਕਰਤੀ। ਉਹ ਵੀ ਚਾਹੁੰਦੇ ਆ ਕਿ ਕੋਈ ਨਵਾਂ ਚਿਹਰਾ ਅੱਗੇ ਆਵੇ ਜੋ ਮਤਲਬ ਕਿ ਵੱਧ ਚੜ੍ਹ ਕੇ ਮਤਲਬ ਕਿ ਸਹਿਯੋਗ ਦੇਵੇ, ਮਤਲਬ ਕਿ ਹਰੇਕ ਸੁੱਖ ਸਹੂਲਤ ਹਰੇਕ ਆਮ ਲੋਕਾਂ ਤੱਕ ਪਹੁੰਚਣੀ ਚਾਹੀਦੀ।
ਹੂੰ ਹੂੰ ਹੂੰ
ਤੁਸੀਂ ਪਿੰਡ ਵਿੱਚ ਫਿਰ ਕੇ ਦੇਖੋਗੇ, ਸਾਡੇ ਕੋਈ ਵੀ ਫੈਸਲਾ ਅੱਜ ਤੱਕ ਪੰਚਾਇਤ ਘਰੇ ਨਹੀਂ ਹੋਇਆ। ਕੋਈ ਸਾਂਝੀ ਜਗ੍ਹਾ ਕਿਸੇ ਨੂੰ ਪੁੱਛੋਗੇ ਕਦੀ ਕੋਈ ਮਤਾ ਪਿਆ ਕਿਸੇ ਨੇ ਦੇਖਿਆ, ਅੱਜ ਤੱਕ ਕੋਈ ਮਤਾ ਨਹੀਂ।
ਹੂੰ
ਜਿਹੜੇ ਸਾਡੇ ਵੱਲੋਂ ਕੋਈ ਵੀ ਮਤੇ ਪਾਏ ਜਾਣਗੇ ਉਹ ਸਾਂਝੀ ਜਗ੍ਹਾ 'ਤੇ ਮਤੇ ਪਾਏ ਜਾਣਗੇ, ਸਾਰੇ ਪਿੰਡ ਦੇ ਸਾਹਮਣੇ ਪਾਏ ਜਾਣਗੇ ਅਤੇ ਹਰੇਕ ਮਤੇ ਦੀ ਫੋਟੋ ਕਾਪੀ ਜਾਰੀ ਕੀਤੀ ਜਾਊਗੀ।
ਹੂੰ ਹੂੰ ਅੱਛਾ ਬਾਈ, ਇਹ ਫਿਰ ਨੌਜਵਾਨ ਇਸ ਵਾਰ ਪਹਿਲੀ ਵਾਰੀ ਹੈ ਅ, ਪਿੰਡ ਦੇ ਵਿੱਚ ਸਰਪੰਚੀ ਲਈ ਕਿ ਜਾਂ ਫਿਰ ਅ, ਪਹਿਲਾਂ ਵੀ ਸੀਗਾ ਕੋਈ ਖੜਾ ਕੀਤਾ?
ਨਹੀਂ ਜੀ, ਨੌਜਵਾਨ ਦੀ ਯੰਗ ਏਜ ਹੈ, ਪਹਿਲੀ ਵਾਰੀ ਹੈ।
ਅੱਛਾ।
ਤੇ ਬਾਕੀ ਸਰਪੰਚ ਸਾਹਿਬ ਨੇ, ਪੰਚਾਇਤ ਨੇ ਵਿਕਾਸ ਤਾਂ ਬਹੁਤ ਕੀਤਾ, ਸੀਵਰੇਜ ਤਾਂ ਪਾਏ ਆ, ਪਰ ਸਾਨੂੰ ਬਰਸਾਤਾਂ ਦੇ ਵਿੱਚ ਸਾਨੂੰ ਸਾਰੇ ਪਿੰਡ ਨੂੰ ਥੋੜ੍ਹਾ ਖਿਆਲ ਰੱਖਣਾ ਪੈਂਦਾ।
ਹਾਂ ਹਾਂ
ਸੀਵਰੇਜ ਦੇ ਪੈਪ ਚੱਕੇ ਹੁੰਦੇ, ਢੱਕਣ ਪਤਾ ਨਹੀਂ ਲੱਗਦਾ ਕਿਸੇ ਵੇਲੇ ਵਿੱਚ ਡਿੱਗ ਸਕਦੇ ਆ, ਕਿਉਂਕਿ ਸੀਵਰੇਜ ਦਾ ਪਾਣੀ ਨਹੀਂ ਜਾਂਦਾ ਅੱਗੇ, ਛੱਪੜ 'ਚ ਨਹੀਂ ਜਾਂਦਾ, ਸਰਕਾਰੀ ਜ਼ਮੀਨ 'ਚ ਸਾਰਾ ਬਾਹਰ ਹੀ ਹੁੰਦਾ।
ਹਾਂ ਹੂੰ ਹੂੰ
ਛੱਪੜ ਲੱਗੇ ਆ ਵੀ ਸਾਨੂੰ ਮਤਲਬ ਕਿ ਨੰਗੇ ਪੈਰੀ ਲੰਘਣਾ ਪੈਂਦਾ।
ਹਾਂ ਅੱਛਾ।
ਹਾਂਜੀ,
ਹੂੰ ਆਮ ਤੌਰ ਤੇ ਕਹਿੰਦੇ ਨੇ ਕਿ ਪਿੰਡਾਂ 'ਚ ਸਰਬਸੰਮਤੀ ਹੋ ਜਾਣੀ ਚਾਹੀਦੀ, ਕੋਸ਼ਿਸ਼ ਕੀ ਹੋਈ ਸੀਗੀ ਪਿੰਡ ਦੇ ਵਿੱਚ?
ਇਹ ਕੋਸ਼ਿਸ਼ ਹੋਈ ਸੀਗੀ, ਬਾਕੀ ਹੁਣ।
ਮਤਲਬ ਜਿੱਦਾਂ ਕੋਸ਼ਿਸ਼ ਵੀ, ਜਿੱਦਾਂ ਆਪਾਂ ਕਹਿ ਸਕਦੇ ਬਹੁਤ ਕੋਸ਼ਿਸ਼ ਕੀਤੀ ਗਈ, ਅਸੀਂ ਵੀ ਆਪਣੇ ਵੱਲੋਂ ਬਹੁਤ ਮਿਹਨਤ ਕੀਤੀ ਕਿ ਆਪਾਂ ਇੱਕ ਪਿੰਡ ਦਾ ਭਾਈਚਾਰਾ ਕਾਇਮ ਰੱਖਿਆ ਜਾਵੇ।
ਹਾਂ ਹਾਂ
ਜਿੱਦਾਂ ਤੁਸੀਂ ਕਹਿ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਕਿ ਮੈਂ ਕੋਈ ਪੰਚ ਨਹੀਂ ਖੜ੍ਹਾ ਕਰ ਰਿਹਾ, ਸਾਰੇ ਪਿੰਡ ਹੀ ਜਦ ਆਪਣਾ ਵਾ ਅਤੇ ਆਪਾਂ ਕਾਹਤੋਂ ਕਿਸੇ 'ਚ ਵਿਰੋਧਤਾ ਫੈਲਾਉਣੀ ਆ ਕਿ ਮੈਂ ਉਹਦੇ ਐਂਟੀ ਬੰਦਾ ਖੜ੍ਹਾ ਕਰਤਾ, ਮੈਂ ਉਹਦੇ ਐਂਟੀ ਬੰਦਾ ਖੜ੍ਹਾ ਕਰ ਦਿੱਤਾ।
ਹਾਂ ਹਾਂ
ਅਤੇ ਜਿਹੜਾ ਇਕੱਠ ਹੋ ਰਿਹਾ ਉਹ ਵੀ ਸਿਰਫ ਇੱਕ ਮਤਲਬ ਕਿ ਹਰੇਕ ਹੁੰਦਾ ਕਿ ਕਿਸੇ ਪਰਸਨਲ ਜਗ੍ਹਾ 'ਤੇ ਨਾ ਹੋਵੇ, ਸਾਂਝੀ ਜਗ੍ਹਾ 'ਤੇ ਇਕੱਠ ਹੋਇਆ ਜਾਵੇ।
ਹਾਂ
ਜੇ ਕਿਸੇ ਨੇ ਮਤਲਬ ਚਲੋ ਕਹਿੰਦੇ ਕਿ ਇੱਥੇ ਵੱਡੇ ਵੱਡੇ ਆਏ, ਵੱਡੇ ਵੱਡੇ ਚਲੇ ਗਏ, ਜੇ ਅਗਲੇ ਨੂੰ ਕਿਸੇ ਨੂੰ ਕੋਈ ਡਰ ਨਾ ਹੋਵੇ, ਉਹ ਸਾਂਝੀ ਜਗ੍ਹਾ 'ਤੇ ਇਕੱਠ ਰੱਖੇ, ਸਾਰੇ ਪਿੰਡ ਦਾ ਇਕੱਠ ਕਰੇ, ਉਹ 'ਚ ਫੈਸਲਾ ਲਿਆ ਜਾਵੇ ਕਿ ਕਿਹੜੇ ਬੰਦੇ ਦੀ ਚੋਣ ਕੀਤੀ ਜਾ ਰਹੀ ਹੈ।
ਹਾਂ
ਇਹ ਨਹੀਂ ਕਿ ਚਲੋ ਜਿੱਥੇ ਬੁਲਾਇਆ ਕਿ ਉੱਥੇ ਆਪ ਦਾ ਹੀ ਦਬਦਬਾ ਹੋਵੇ ਜਾਂ ਕੋਈ ਵੀ ਚੀਜ਼ ਹੋਵੇ, ਆਪਦਿਆਂ ਵਿੱਚ ਹੀ ਰੱਖ ਕੇ ਅਤੇ ਉੱਥੇ ਹੀ ਉਹਨੂੰ ਮਤਲਬ ਕਰਕੇ ਕਿ ਜੀ ਹਾਂਜੀ ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਹੂੰ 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 ਹਾਂ ਸਰਪੰਚੀ ਇਸ ਵਾਰ ਬੜੀ ਇੰਟਰਸਟਿੰਗ ਹੁੰਦੀ ਜਾ ਰਹੀ, ਲੋਕਾਂ ਦੇ ਮਨਾਂ ਦੇ ਵਿੱਚ ਹੀ ਬੜੇ ਸਵਾਲ ਨੇ ਕਿ ਬੋਲੀਆਂ ਵੀ ਕਿੱਥੇ ਤੱਕ ਚਲੇ ਗਈਆਂ, ਕੋਈ ਲੱਖਾਂ ਦੇ ਵਿੱਚ, ਕੋਈ ਕਰੋੜਾਂ ਦੇ ਵਿੱਚ।
ਹਾਂਜੀ। ਹਾਂਜੀ।
ਵਾਕਈ ਇੰਨਾ ਕੁਝ ਹੈ ਇਹਦੇ ਚ? ਘੋਖ ਕੇ ਦੇਖਿਆ ਤੁਸੀਂ?
ਕੋਕੇ ਚਲੋ ਅਸੀਂ ਨਵੇਂ ਆਏ ਬਹੁਤ, ਅਸੀਂ ਇੱਕ ਸਾਡਾ ਇਹ ਨਹੀਂ ਕਿ ਅਸੀਂ ਜਿੱਤਣ ਲਈ ਆਏ ਜਾਂ ਕੁਛ ਵੀ, ਇੱਕ ਐਕਸਪੀਰੀਅੰਸ ਵੀ ਸਾਨੂੰ ਹੋ ਜਾਊਗਾ।
ਹਾਂ
ਜਿੱਦਾਂ ਕਹਿੰਦੇ ਕਿ ਨਹੀਂ ਬਜ਼ੁਰਗਾਂ ਨੇ ਕੀਤੀ ਇਹ ਚੀਜ਼ ਹੰਢਾਈ, ਇੱਕ ਨੌਜਵਾਨਾਂ 'ਚ ਵੀ ਹੋ ਜਾਊਗਾ ਕਿੱਧਰੋਂ ਕੀ ਚੀਜ਼ ਮਿਲਦੀ, ਕਿਹੜਾ ਫਾਰਮ ਲਾਉਣਾ, ਕਿਹੜੀ ਚੀਜ਼ ਨਹੀਂ ਗੀ।
ਹਾਂ ਹਾਂ
ਇੱਕ ਹਰੇਕ ਨੂੰ ਦੱਸਣਾ ਵੀ, ਕਿਉਂਕਿ ਅਗਾਂਹ ਵਾਸਤੇ ਨੌਲੇਜ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕੋਈ ਪਤਾ ਨਹੀਂ ਕਿੱਦਾਂ ਅੱਗੇ ਸਰਪੰਚੀ ਲੜਦੇ। ਇਸ ਵਾਰ ਸਾਨੂੰ ਲੱਗ ਰਿਹਾ ਕਿ ਕਾਫੀ ਦਬਦਬਾ, ਅਸੀਂ ਜਿੱਤੀਏ ਚਾਹੇ ਹਾਰੀਏ ਉਹਦਾ ਸਾਨੂੰ ਮਾਇਨੇ ਨਹੀਂ ਲੱਗਦਾ, ਪਰ ਪਿੰਡ ਵਾਲਿਆਂ ਦੇ ਐਤਕੀ ਨਜ਼ਾਰੇ ਵਜ਼ਾਰੇ ਵੱਜਣਗੇ ਜੇ ਹਿਸਾਬ ਨਾਲ ਉਹ ਪਿਆ।
ਹਾਂ
ਅਸੀਂ ਨਾ ਤਾਂ ਦਾਰੂ ਵੰਡਾਂਗੇ, ਨਾ ਤਾਂ ਕੋਈ ਮਤਲਬ ਵੈਸੇ ਵੇਸਟ ਆਫ ਮਨੀ ਕਰਾਂਗੇ, ਜਿੱਥੇ ਲੋੜ ਹੋਏਗੀ ਉੱਥੇ ਕਰਾਂਗੇ, ਜੋ ਵੀ ਬਣਨ ਤੋਂ ਬਾਅਦ 'ਚੋਂ।
ਹਾਂ ਹਾਂ ਪ੍ਰਚਾਰ ਕਰਨ ਜਾਂਦੇ ਹੋ ਜਦੋਂ ਘਰਾਂ ਦੇ ਵਿੱਚ, ਕੀ ਕਹਿੰਦੇ ਨੇ ਲੋਕ?
ਪਿੰਡ ਦੇ ਇੱਕ ਚੀਜ਼ ਦਾ ਡਰ ਤਾਂ ਹੁੰਦਾ ਜੀ, ਜੇ ਕਿਸੇ ਨੇ ਵੀ ਦਸ ਸਾਲ ਮਤਲਬ ਕੀਤਾ ਵਾ, ਉਹਦਾ ਥੋੜ੍ਹਾ ਬਹੁਤਾ ਲੋਕ ਮੂਹਰੇ ਆਉਣ ਤੋਂ ਡਰਦੇ ਆ ਕਿ ਹਾਲੇ ਚਲੋ ਨਵਾਂ ਹੈਗਾ, ਕੀ ਕਰੀਏ, ਮਤਲਬ ਕਿ ਪੁਰਾਣੇ ਦਾ ਡਰ ਹੁੰਦਾ।
ਹਾਂ
ਹਰੇਕ ਦੀ ਆਪਾਂ ਆਪਾਂ ਕਿਸੇ ਦਾ ਦਿਲ ਨਹੀਂ ਪੜ੍ਹ ਕੇ ਦੇਖ ਸਕਦੇ ਜਾਂ ਕਹਿ ਨਹੀਂ ਸਕਦੇ ਕਿ ਹਾਂ ਵੀ ਚਲੋ ਇਸ ਵਾਰ ਜੋ ਪ੍ਰਚਾਰ ਵੀ ਕਰੂੰਗਾ ਮੈਂ ਖੁਦ ਮਤਲਬ ਕਿ ਕਰੂੰਗਾ, ਇਹ ਨਹੀਂ ਕਿ ਮੈਂ ਇਕੱਠ ਲੈ ਕੇ ਚੱਲਾਂ ਕਿ ਦਿਖਾਵਾਂ ਕਿ ਮੇਰੇ ਮਗਰ ਕਿੰਨਾ ਇਕੱਠ ਹੈਗਾ ਜਾਂ ਕੁਛ ਵੀ ਆ।
ਹੂੰ ਹਾਂ
ਆਪਾਂ ਨਿਊਟਰਲ ਹੋ ਕੇ ਮਤਲਬ ਚੱਲਣਾ ਕਿ ਕਿਸੇ ਦੀ ਕੱਲ੍ਹ ਨੂੰ ਵੈਰ ਵਿਰੋਧਤਾ ਨਾ ਪਵੇ ਪਿੰਡ ਵਿੱਚ, ਧੜੇਬੰਦੀ ਨਹੀਂ ਅਸੀਂ ਕਰਨਾ ਚਾਹੁੰਦੇ, ਇਕੱਠ ਕਰਨਾ ਚਾਹੁੰਦੇ ਕਿ ਪਿੰਡ ਦੀ ਏਕਤਾ ਬਣੀ ਰਹੇ।
ਹੂੰ
ਇਹ ਚੀਜ਼ ਨਹੀਂ ਕਿ ਮੈਂ ਲੈ ਕੇ ਬੰਦੇ ਇੱਧਰ ਨੂੰ ਚੱਲ ਜਾਵਾਂ, ਉੱਧਰ ਨੂੰ ਚੱਲ ਜਾਵਾਂ, ਜਿੱਧਰ ਨੂੰ ਚੱਲੇ ਪਰਮਾਤਮਾ ਦੀ ਓਟ ਲੈ ਕੇ ਤੁਰ ਪਏ ਹਾਂ, ਬਸ ਠੀਕ ਹੈ, ਜੋ ਹੋ ਗਿਆ ਨਤੀਜੇ ਦੇਖੇ ਜਾਣਗੇ।
ਹਾਂ ਹੂੰ ਠੀਕ ਹੈ ਬਾਈ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਅ, ਅਮਰਦੀਪ ਸਿੰਘ ਹੈਗੇ ਨੇ ਜਿਹੜੇ ਲੱਲੀਆਂ ਖੁਰਦ ਤੋਂ ਇਸ ਵਾਰ ਸਰਪੰਚੀ ਦੇ ਲਈ ਉਮੀਦਵਾਰ ਦੇ ਤੌਰ ਤੇ ਖੜੇ ਨੇ। ਸੋ ਲੋੜ ਹੈ ਨੌਜਵਾਨਾਂ ਨੂੰ ਅੱਗੇ ਆਉਣ ਦੀ, ਕਹਿੰਦੇ ਨੇ ਕਿ ਪਿੰਡਾਂ ਦੇ ਵਿਕਾਸ ਤਾਂ ਹੀ ਹੋਣਗੇ ਜੇਕਰ ਨਵੀਂ ਸੋਚ ਅੱਗੇ ਆਵੇਗੀ। ਦੇਖਦੇ ਰਹੋ Hashtag Punjab.